ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਐਸੀ ਜਗ੍ਹਾ ਜਿੱਥੇ ਦੀ ਸਟੋਰੀ ਬੜੀ ਇੰਟਰਸਟਿੰਗ ਹੈ। ਇਹ ਕਹਾਣੀ ਹੈ Windsor Castle ਦੀ, ਇੱਕ ਐਸਾ ਕਿਲ੍ਹਾ ਜਿਸ ਨੇ ਕਈ ਸਦੀਆਂ ਦੇਖੀਆਂ, ਹਕੂਮਤ ਦੇਖੀ ਤੇ ਸ਼ਾਇਦ ਕੁਝ ਭੂਤ ਵੀ ਦੇਖੇ। ਸਾਲ ਸੀ 1066। ਇੰਗਲੈਂਡ ਵਿੱਚ ਉਸ ਸਮੇਂ ਯੁੱਧ ਹੋ ਰਿਹਾ ਸੀ। ਨਾਰਮਨ ਵਿਜੇਤਾ ਵਿਲੀਅਮ ਦਾ ਕੌਨਕਰਰ ਨੇ ਬੈਟਲ ਆਫ ਹੈਸਟਿੰਗ ਜਿੱਤ ਕੇ ਇੰਗਲੈਂਡ ਤੇ ਕਬਜ਼ਾ ਕਰ ਲਿਆ। ਪਰ ਮਾਮਲਾ ਇੰਨਾ ਆਸਾਨ ਨਹੀਂ ਸੀ। ਉਸ ਨੂੰ ਪਤਾ ਸੀ ਕਿ ਅਗਰ ਇਸ ਧਰਤੀ ਤੇ ਰਾਜ ਕਰਨਾ ਹੈ ਤੇ ਆਪਣੀ ਹਕੂਮਤ ਮਜ਼ਬੂਤ ਕਰਨੀ ਪੈਣੀ। ਹਰ ਤਰਫ ਵਿਦਰੋਹ ਵੀ ਹੋ ਰਿਹਾ ਸੀ। ਇਸ ਕਰਕੇ ਵਿਲੀਅਮ ਨੇ ਇੱਕ ਜ਼ਬਰਦਸਤ ਕਦਮ ਚੱਕਿਆ, ਇੱਕ ਕਿਲ੍ਹਾ ਬਣਵਾਇਆ ਜੋ ਨਾ ਕਿ ਸਿਰਫ ਡਿਫੈਂਸ ਕਰੇਗਾ ਬਲਕਿ ਉਹਦੀ ਤਾਕਤ ਦਾ ਪ੍ਰਤੀਕ ਵੀ ਬਣੇਗਾ। ਉਸਨੇ ਥੇਮਸ ਰਿਵਰ ਦੇ ਕੰਢੇ ਇੱਕ ਉੱਚੀ ਜਿਹੀ ਪਹਾੜੀ ਚੁਣੀ, ਉਹ ਜਗ੍ਹਾ ਜਿੱਥੇ ਅੱਜ Windsor Castle ਖੜ੍ਹਾ ਹੈ। ਸ਼ੁਰੂਆਤ ਵਿੱਚ Windsor Castle ਇੱਕ ਸਿੰਪਲ ਲੱਕੜੀ ਦਾ ਕਿਲ੍ਹਾ ਸੀ, ਪਰ ਵਕਤ ਦੇ ਨਾਲ-ਨਾਲ ਇਸ ਨੂੰ ਪੱਥਰ ਨਾਲ ਮਜ਼ਬੂਤ ਕੀਤਾ ਗਿਆ। ਇਹ ਕਿਲ੍ਹਾ ਸਿਰਫ ਪ੍ਰੋਟੈਕਸ਼ਨ ਨਹੀਂ ਬਲਕਿ ਇੰਗਲੈਂਡ ਉੱਪਰ ਨਾਰਮਨ ਦੀ ਹਕੂਮਤ ਦਾ ਸਿੰਬਲ ਬਣਿਆ। ਸਮੇਂ ਦੇ ਨਾਲ-ਨਾਲ Windsor Castle ਇੱਕ ਰਾਇਲ ਰੈਜ਼ੀਡੈਂਸ ਵਿੱਚ ਬਦਲ ਗਿਆ, ਜਿੱਥੇ ਰਾਜਾ ਰਾਣੀ ਆਪਣੇ ਦੋਸਤਾਂ ਮਿੱਤਰਾਂ ਨਾਲ ਲਗਜ਼ਰੀ ਲਾਈਫ ਜੀਆ ਕਰਦੇ ਸੀ। ਪਰ ਹਰ ਹਿਸਟੋਰੀਕਲ ਬਿਲਡਿੰਗ ਦੀ ਤਰ੍ਹਾਂ Windsor Castle ਵਿੱਚ ਵੀ ਕਈ ਭਿਆਨਕ ਕਹਾਣੀਆਂ ਛੁਪੀਆਂ ਹੋਈਆਂ ਨੇ। ਇੱਥੇ ਦੀ ਸਭ ਤੋਂ ਫੇਮਸ ਘੋਸਟ ਸਟੋਰੀ ਹੈ ਕਿੰਗ ਹੈਨਰੀ 8 ਦੀ ਆਤਮਾ ਦੀ।
If you want to start in this room, it's timeline, timeline. And then as soon as you exit, it'll be approaching the castle and round tower. And then you work your way round, yeah?
ਕਹਿੰਦੇ ਨੇ ਮਰਨ ਤੋਂ ਪਹਿਲੇ ਹੈਨਰੀ ਬਹੁਤ ਬਿਮਾਰ ਰਹਿੰਦਾ ਸੀ। ਉਹਦੇ ਪੈਰ ਵਿੱਚ ਅਲਸਰ ਸੀ, ਜਿਸ ਕਾਰਨ ਉਹਨੇ ਆਪਣੀ ਮੌਤ ਤੋਂ ਪਹਿਲੇ ਬਹੁਤ ਦਰਦ ਝੇਲਿਆ। ਕਿਹਾ ਜਾਂਦਾ ਹੈ ਕਿ ਉਹਦੀ ਆਤਮਾ ਅੱਜ ਵੀ ਚੈਨ ਨਾਲ ਨਹੀਂ ਰਹਿ ਪਾ ਰਹੀ। ਰਾਤ ਦੇ ਵਕਤ ਕਈ ਲੋਕਾਂ ਨੇ ਤੇ ਬਿਲਡਿੰਗ ਦੇ ਵਿੱਚ ਕੰਮ ਕਰ ਰਹੇ ਕਈ ਕਰਮਚਾਰੀਆਂ ਨੇ ਭਾਰੀ ਕਦਮਾਂ ਦੀ ਆਵਾਜ਼ ਸੁਣੀ ਤੇ ਕਹਿੰਦੇ ਨੇ ਹੈਨਰੀ ਅੱਜ ਵੀ ਆਪਣੇ ਪੈਰ ਦੇ ਦਰਦ ਨਾਲ ਉਸ ਆਪਣੇ ਹਾਲ ਦੇ ਵਿੱਚ ਭਟਕ ਰਿਹਾ। ਕੁਝ ਲੋਕਾਂ ਨੇ ਤਾਂ ਕਸਮ ਵੀ ਖਾਧੀ ਤੇ ਕਿਹਾ ਕਿ ਉਹਨਾਂ ਨੇ ਹੈਨਰੀ ਦੀ ਪਰਛਾਈ ਨੂੰ ਦੇਖਿਆ। ਕਹਿੰਦੇ ਨੇ ਹੈਨਰੀ 8 ਅਕੇਲਾ ਨਹੀਂ ਹੈ ਇਸ ਹਾਲ ਦੇ ਵਿੱਚ। ਕਈ ਲੋਕਾਂ ਨੇ ਤੇ ਗ੍ਰੇ ਲੇਡੀ ਨੂੰ ਵੀ ਦੇਖਿਆ, ਜਿਸ ਨੂੰ ਐਲਿਜ਼ਾਬੈਥ 1 ਦੀ ਆਤਮਾ ਮੰਨਿਆ ਜਾਂਦਾ ਹੈ। ਇਹ ਗ੍ਰੇ ਲੇਡੀ ਅਕਸਰ ਰਾਇਲ ਲਾਇਬ੍ਰੇਰੀ ਦੇ ਵਿੱਚ ਦਿਖਦੀ ਹੈ। ਉਹ ਇੱਕ ਖਿੜਕੀ ਦੇ ਕੋਲ ਖੜ੍ਹੀ ਜਾਂ ਕਦੀ ਕਿਤਾਬਾਂ ਦੇ ਪੰਨੇ ਪਲਟਦੀ ਦੇਖੀ ਗਈ।
ਕਈ ਕਹਿੰਦੇ ਨੇ ਕਿ ਐਲਿਜ਼ਾਬੈਥ 1 ਦੀ ਆਤਮਾ ਹਮੇਸ਼ਾ ਕਿਲ੍ਹੇ ਦੇ ਆਸ-ਪਾਸ ਹੀ ਰਹਿੰਦੀ ਹੈ, ਖਾਸ ਕਰਕੇ ਉਸ ਵਕਤ ਜਦੋਂ ਸਟੇਟ ਯਾਨੀ ਇੰਗਲੈਂਡ ਕਿਸੇ ਪਰੇਸ਼ਾਨੀ ਦੇ ਦੌਰ ਤੋਂ ਗੁਜ਼ਰ ਰਿਹਾ ਹੋਵੇ। ਇਹ ਅੱਜ ਵੀ ਦੁਨੀਆ ਦੇ ਸਭ ਤੋਂ ਪੁਰਾਣੇ ਤੇ ਸਭ ਤੋਂ ਵੱਡੇ ਕਾਸਲਸ ਦੇ ਵਿੱਚ ਗਿਣਿਆ ਜਾਂਦਾ ਹੈ। ਕਾਸਲ ਦੇ ਵਿੱਚ ਮੌਜੂਦ ਸੈਂਟ ਜਾਰਜ ਚੈਪਲ, ਜਿੱਥੇ ਕਈ ਰਾਜ ਘਰਾਣੇ ਦੀਆਂ ਸ਼ਾਦੀਆਂ ਹੋਈਆਂ ਤੇ ਕਈ ਰਾਜਾ ਮਹਾਰਾਜਿਆਂ ਦੀਆਂ ਕਬਰਾਂ ਵੀ ਇੱਥੇ ਹੀ ਮੌਜੂਦ ਨੇ। ਅੱਜ ਵੀ Windsor Castle ਦੀਆਂ ਦੀਵਾਰਾਂ ਸਦੀਆਂ ਪੁਰਾਣੀਆਂ ਕਹਾਣੀਆਂ ਦੱਸਦੀਆਂ ਨੇ।